ਕੀ ਹਾਲ ਚਾਲ ਆ? ਹੋ ਠੀਕ ਠਾਕ ਸਾਰੇ? ਤੇ ਜਾਨਵਰ ਪੰਛੀ ਸੈੱਟ ਹੋਣਗੇ ਬਈ, ਓਕੇ ਰਿਪੋਰਟ, ਠੀਕ ਹੈ। ਤੇ ਹੁਣ ਆਪਣੀ ਚਾਬੀ ਦੇਖੋ ਤੁਸੀਂ ਜਿੰਦੇ ਦੀ, ਜਮਾਂ ਨਿੱਕੀ ਜਿਹੀ ਆ ਹਨਾ। ਤੇ ਪਹਿਲਾਂ ਤਾਂ ਖੋਲੀ ਜਿੰਦਾ, ਤੇ ਹੁਣ ਮਾੜਾ ਜਿਹਾ ਦੇਖਣਾ ਪੈਂਦਾ ਚਾਬੀ ਦਾ ਸਾਈਜ਼ ਜਿੰਦੇ ਦਾ। ਇੱਥੋਂ ਹਾਂ ਆਈ ਹੈ, ਲੈ ਖੁੱਲ ਗਿਆ, ਠੀਕ ਆ। ਲਾਉਣ ਵੇਲੇ ਵੀ ਆਈ। ਚਲੋ ਬਾਬੇ, ਤੁਹਾਨੂੰ ਅੱਜ ਦਿਖਾਵਾਂਗੇ ਜਿਹੜੇ ਕੱਲ ਲੈ ਕਬੂਤਰ ਆਪਾਂ, ਠੀਕ ਹੈ। ਤੇ ਕੱਲ ਵਾਲੇ ਕਬੂਤਰ ਇੱਕ ਤਾਂ ਆ ਬੈਠਾ ਬਈ, ਠੀਕ ਹੈ, ਸੱਚ ਬੈਠੀ ਪੱਠੀ ਦਾ ਕਬੂਤਰੀ ਬਣ ਰਹੀ ਹੈ ਵੱਡੀ, ਠੀਕ ਹੈ। ਵੱਡੀ ਨਹੀਂ, ਪੱਠੀ ਹੈ, ਪੱਠੀ ਤੋਂ ਮਾੜੀ ਵੱਡੀ, ਠੀਕ ਹੈ ਬਈ, ਪੱਠੀ ਉਹ ਲਾ ਲਓ, ਚਲੋ ਕੋਈ ਨਾ। ਇੱਕ ਕਬੂਤਰੀ ਆ ਹੈ ਡੱਬੀ, ਠੀਕ ਆ, ਨੀਲੀ ਡੱਬੀ, ਠੀਕ ਹੈ ਬਈ। ਤੇ ਦੂਜੀ ਕਬੂਤਰੀ ਉਹ ਬੈਠੀ ਸ਼ਾਹ ਅੱਖੀ, ਠੀਕ ਹੈ, ਆ ਬੈਠੀ ਸ਼ਾਹ ਅੱਖੀ, ਠੀਕ ਆ ਬਈ। ਇਹ ਪੱਠੀ ਹੈ, ਠੀਕ ਆ, ਝਾੜ ਪਾ ਰੱਖੀਆਂ ਨੇ। ਕੋਈ ਨਾ, ਇਹਨੂੰ ਕੱਢਾਂਗੇ ਆਪਾਂ, ਇਹਨੂੰ ਵੀ ਕੱਢਾਂਗੇ ਬਾਈ, ਆਹ ਡੱਬੀ ਨੂੰ ਵੀ ਕੱਢਾਂਗੇ, ਠੀਕ ਆ, ਨੀਲੀ ਡੱਬੀ ਨੂੰ, ਠੀਕ ਆ। ਤੇ ਇਹਨੂੰ ਤਾਂ ਆਪਾਂ ਕੱਢਣੀ ਕੱਢਣੀ, ਇਹਨੂੰ ਅਗਲੀ ਵਾਰ ਵੀ ਬਾਜੀ ਵੀ ਛੱਡ ਸਕਦੇ ਆ, ਠੀਕ ਹੈ। ਬਾਕੀ ਦੇਖੋ ਕੀ ਬਣਦਾ ਅੱਗੇ ਅੱਗੇ। ਰਾਇ ਤਾਂ ਪੂਰੀ ਆ ਬਾਜੀ ਛੱਡਣ ਦੀ ਇਹਨੂੰ, ਬਾਕੀ ਦੇਖਾਂਗੇ ਬਈ, ਠੀਕ ਆ। ਤੇ ਤੁਹਾਨੂੰ ਐਂ ਤਾਂ ਸ਼ੌਂਕ ਹੁੰਦਾ ਨਹੀਂ, ਤੁਹਾਨੂੰ ਜਾਲ 'ਚ ਕੱਢ ਕੇ ਦਿਖਾਉਣਾ ਬਈ ਦੋ ਜਾਨਵਰ ਜਿਹੜੇ ਆਪਾਂ ਕੱਲ ਲੈ ਆ। ਕੱਲ ਦੇ ਵਲੋਗ 'ਚ ਤੁਹਾਨੂੰ ਕਿਹਾ ਤੀ, ਹਾਂ ਸੱਚ, ਤੇ ਆਪਣੀ ਜਿਹੜੀ ਪੱਠੀ ਕੈਂਚ ਮਾਰੀ ਤੀ, ਠੀਕ ਆ ਬਈ, ਉਹ ਕੱਲ ਜਿਹੜੇ ਕੈਂਚ ਵਾਲੀ ਫਰਤੀ ਉਹ ਕੱਢ ਤੇ ਹੁਣ ਆ ਜੂਗੀ ਸਰ। ਹੁਣ ਆਪਾਂ ਸਾਰੇ ਕਬੂਤਰ ਸਰ ਰੱਖਾਂਗੇ, ਜਿਹੜਾ ਬਸ ਆਂਡੇ ਧਰਖਣ ਜੋੜੇ ਨੇ, ਇਹ ਜੋੜਾ ਵਾਪਸ ਵਗ ਜੂ, ਬਸ ਇਹਦੇ ਬੱਚੇ ਰਹਿਣਗੇ। ਤੇ ਉਧਰ ਵੀ ਬੱਚੇ ਨਿਕਲ ਰਹੇ ਨੇ, ਉਧਰੋਂ ਆਪਣੀ ਚਿੱਟੀਆਂ ਵਾਲੀ ਸਰ ਹੋ ਜੂ ਐਂਡ ਕਾਲਾ ਚੀਨਾ ਲੰਘ ਜੂਗਾ, ਉਹ ਵੀ ਰਵੀ ਕੇ ਵਗ ਜੂਗਾ, ਠੀਕ ਆ ਵੀ। ਉਹ ਬੱਚੇ ਬੁੱਚੇ ਕਢਾਉਣ ਨੂੰ ਲਿਆਏ ਸੀ ਆਪਾਂ, ਠੀਕ ਆ। ਬਸ ਸਾਰੇ ਕਬੂਤਰ ਸਰ ਹੋ ਜਾਣਗੇ, ਕੋਈ ਕੈਂਚ ਨਹੀਂ, ਠੀਕ ਆ ਬਾਬਾ। ਚਲੋ ਕਰਦੇ ਹਾਂ ਕੰਟੀਨਿਊ, ਮਿਲਦੇ ਆ। ਮੈਂ ਕਿਹਾ ਜਾਲ ਛਤਰੀ ਆਪਣੀ ਖੜੀ ਆ, ਜਾਲ ਲਿਆਉਣਾ ਕਰਾਉਣਾ ਸ਼ੌਂਕ ਸਾਨੂੰ। ਬਾਬਾ ਜਾਲ ਕਰ ਲਿਆ ਆਪਣੇ ਫਿਕਸ ਜਿੱਥੇ ਆਪਣੇ ਲਾਉਣਾ ਤੀ। ਤੇ ਜਾਲ ਉਰੋਂ ਯਾਰ ਵਿੰਗਾ ਜਿਹਾ ਹੋ ਗਿਆ ਹਨਾ। ਤੇ ਰੰਗ ਦੇਖੋ ਤੁਸੀਂ ਜਾਲ ਦਾ ਆਪਾਂ ਨੇ ਕਰਿਆ, ਠੀਕ ਆ, ਘਰੀ ਪਹਿਲਾਂ ਚਿੱਟਾ ਜਿਹਾ ਸੀਗਾ, ਮਤਲਬ ਜਾਲੀ ਤੇ ਐਵੇਂ ਦੀ ਆਹ ਜਾਲੀ ਤੇ ਵੀ ਕਰਨਾ ਸੀ, ਕੋਈ ਨਾ ਵੀ ਰਹਿ ਗਿਆ, ਠੀਕ ਹੈ। ਚਲੋ ਬਾਬਿਓ ਕੱਢੀਏ ਜਾਨਵਰ ਪੰਛੀ। ਆ ਜਾ ਡੱਬੀਏ, ਚਾਂਬੜਨਾ ਤੂੰ, ਤੇਰਾ ਅੱਜ ਸ਼ੌਂਕ ਕਰਾਉਣਾ। ਪਹਿਲਾਂ ਤਾਂ ਉਹ ਸ਼ਾਹ ਕੋਈ ਹੋਰ ਹੀ ਫੜ ਆ ਸੀ, ਸ਼ਾਹ ਅੱਖੀ ਹੈ ਤੇਰੀ, ਬੱਠ ਲੱਗ ਗਈ ਪੈਰ ਤੇ, ਖੜ ਜਾ। ਤਾਂ ਲਓ ਜੀ, ਮਿੰਟ ਯਾਰ, ਬੱਠੀ ਲੱਗ ਗਈ ਜੀ। ਬਾਬਿਓ ਕਰੋ ਕਹਿੰਦੇ ਸ਼ੌਂਕ ਜਾਨਵਰਾਂ ਦਾ, ਠੀਕ ਹੈ, ਕਰੋ ਕਹਿੰਦੇ ਹੈ।
ਦਾ ਕੱਲ੍ਹ ਦਾ ਸ਼ੌਂਕ ਕਰਾਇਆ ਨਹੀਂ ਗਿਆ ਬਈ, ਅੱਜ ਸ਼ੌਂਕ ਪੂਰਾ ਕਰ ਲਓ ਤੁਸੀਂ। ਆਹ ਤਾਂ ਹੈਗੀ ਆਪਣੀ ਸ਼ਾਹ ਅੱਖੀ, ਅੰਦਰ ਵੀ ਦਿਖਾਤਾ ਤੁਹਾਨੂੰ, ਇੱਕ ਵਾਰ ਉਰੋਂ ਵੀ ਦਿਖਾ ਦਈਏ ਕਰਾਂ ਹੈ। ਖੜ ਜਾਓ, 1 ਸਕਿੰਟ, 1 ਸਕਿੰਟ, 1। ਹਾਂ, ਆ ਹੁਣ ਕਰੋ ਬਈ ਸ਼ੌਂਕ ਦਰਸ਼ਨ। ਆਏ ਹਾਏ, ਹੁਣ ਥੰਬਨੇਲ ਵੀ ਲੱਗ ਜਾਊ ਆਪਣਾ। ਲਓ ਜੀ, ਕਰੋ ਸ਼ੌਂਕ। ਕਹਿੰਦੇ ਆਪਣੇ ਦੋ ਜਾਨਵਰਾਂ ਜਿਹੜੇ ਕੱਲ੍ਹ ਲਿਆਂਦੇ ਸੀ, ਠੀਕ ਹੈ। ਤੇ ਆਹ ਤਾਂ ਹੈਗੀ ਆਪਣੀ ਬਈ ਨੀਲੀ ਡੱਬੀ, ਠੀਕ ਹੈ। ਆਹ ਲਾਲੀ ਚਾਹ ਚਿੱਟੀਆਂ ਅੱਖਾਂ ਦੀ, ਠੀਕ ਹੈ। ਉਹ ਸ਼ਾਹ ਅੱਖੀ ਆਪਣੀ ਪਿਓਰ, ਕਾਲੀਆਂ ਅੱਖਾਂ ਨੇ ਦੀ ਜਮੀ, ਹਨਾ, ਸ਼ਾਹ ਅੱਖੀ। ਤੇ ਇਹ ਜਾਨਵਰ ਦੋਵੇਂ ਭੁੱਖੇ ਨੇ ਕੱਲ੍ਹ ਦੇ ਲਿਆਂਦੇ ਲਿਆਂਦੇ। ਕੋਈ ਨਾ, ਅੱਜ ਇਹਨਾਂ ਨੂੰ ਪਾਵਾਂਗੇ ਦਾਣੇ ਵਗੈਰਾ, ਠੀਕ ਹੈ। ਸੱਟ ਕੇ ਦੇਖਾਂਗੇ ਛੋਲੇ ਬਈ, ਜੇ ਖਾਣ ਨਾਲ ਰਲ ਕੇ ਆਪਣੇ ਵਾਲੇ ਕਬੂਤਰਾਂ ਦੇ। ਤੇ ਤੁਸੀਂ ਕਬੂਤਰ ਦੱਸੋ ਕਿਵੇਂ ਲੱਗੇ, ਠੀਕ ਆ, ਕਮੈਂਟ ਕਰਕੇ, ਠੀਕ ਆ ਬਈ। ਕੀ ਹੋ ਗਿਆ? ਉਹਦਾ ਨਹੀਂ ਹੋਇਆ, ਚੱਲ ਉਧਰੋਂ ਆ ਜਾਂਦੀ ਆ ਬਈ ਬੈਰੀ ਬੂਰੀ ਜਾਣਾ। ਤੁਸੀਂ ਕਮੈਂਟ ਕਰਕੇ ਦੱਸੋ ਚਲੋ ਕਿਵੇਂ ਲੱਗੇ ਤੁਹਾਨੂੰ ਜਾਨਵਰ। ਜਾਨਵਰ ਤੁਹਾਨੂੰ ਦਿਖਾਤੀ ਤੇ ਅੰਦਰ ਛੱਡ ਕੇ ਵੀ ਦਿਖਾਈ ਹੈ। ਚਲੋ ਬਈ ਮੁੰਡਿਓ, ਮੈਂ ਕਹਿਣਾ ਯਾਰ ਇਹਨਾਂ ਨੂੰ ਅੱਜ ਜਾਲ 'ਚ ਨਾ ਟੰਗ ਦਈਏ ਬਾਹਰ ਨੂੰ। ਲਓ ਜੀ, ਚਲੋ ਕੋਈ ਨਾ, ਆਪਾਂ ਕੱਲ੍ਹ ਨੂੰ ਕਰਾਂਗੇ ਵਲੌਗ ਸਟਾਰਟ ਤੁਹਾਡੇ ਨਾਲ ਤੇ ਕੱਲ੍ਹ ਨੂੰ ਦਿਖਾਵਾਂਗੇ, ਠੀਕ ਆ ਬਈ। ਕੱਲ੍ਹ ਨੂੰ ਜਾਲ 'ਚ ਪਾਵਾਂਗੇ ਚਾਰ ਤਿੰਨ ਨਾ ਦੋ ਜਾਨਵਰਾਂ ਨੂੰ ਇਕੱਲੇ ਇਹਨਾਂ ਨੂੰ, ਇੱਕ ਇਹ ਹੋ ਜੂ ਤੇ ਐਂ ਕਰਾਂਗੇ ਆਪਾਂ ਉਹ ਵੀ ਪਾ ਦਾਂਗੇ ਬਈ ਆਪਣੀ ਲਾਲ ਚੀਨੀ, ਠੀਕ ਆ। ਉਹਦਾ ਕੀ ਪਤਾ ਵੀ ਘਰ ਘੁਰ ਭੁੱਲ ਗਈ ਹੋਵੇ, ਹਨਾ। ਤੇ ਕੱਲ੍ਹ ਆਹ ਝੋਲੇ ਨੇ ਆਪਣੀ ਮਦਦ ਕਰੀ ਆ। ਤੇ ਜਿਹੜੀ ਆਪਣੀ ਲਾਲ ਚੀਨੀ ਆ, ਠੀਕ ਆ, ਇਹ ਕੀ ਪਤਾ ਬਈ ਹਨਾ ਘਰ ਊਂ ਜਾ ਤਾਂ ਹੋਊਗਾ, ਖੜ੍ਹ ਤਾਂ ਜਾਊਗੀ, ਠੀਕ ਆ ਬਈ। ਤਾਂ ਐਂ ਕੋਈ ਉਹ ਨਹੀਂ ਹੈਗਾ, ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ, ਕੋਈ ਗੱਲ ਨਹੀਂ। ਚਲੋ ਕੋਈ ਨਾ। ਤੇ ਹੁਣ ਜਾਨਵਰ ਆਪਣੇ ਭੁੱਖੇ ਨੇ, ਪਾਈਏ ਦਾਣਾ ਪਾਣੀ, ਫਿਰ ਕਰਦਾ ਤੁਹਾਡੇ ਨਾਲ ਸ਼ੇਅਰ। ਬਈ ਬਾਬਾ ਆਪਣਾ ਪੁਰਾਣਾ ਘੜਾ ਉਰੀ ਚੱਕ ਲੈ ਘੜਾ, ਠੀਕ ਹੈ, ਪਾਣੀ ਵਾਲਾ ਘੜਾ। ਤੇ ਇਹਦੇ ਵਿੱਚ ਰੱਖ ਦਿੰਦੇ ਵੀ ਆਪਾਂ ਦਾਣੇ, ਠੀਕ ਹੈ। ਇਹਨਾਂ ਨੂੰ ਖਿੰਡਾ ਦਿੰਦੇ ਹਾਂ ਯਾਰ। ਤੇ ਭੁੱਖੀਆਂ ਸੀ ਵੀ ਕੱਲ੍ਹ ਦੀਆਂ, ਠੀਕ ਆ, ਵਿਚਾਰੀਆਂ ਨੂੰ ਅੱਜ ਮਿਲੂ ਖਾਣਾ। ਮੈਂ ਕੱਲ੍ਹ ਤਾਂ ਨਹੀਂ ਖਵਾਇਆ ਹਨਾ, ਉੱਥੋਂ ਵੀ ਆਈਆਂ ਹੋਈਆਂ ਰੱਜੇ ਰੁੱਜੀਆਂ। ਅੱਜ ਖਾ ਲਓ ਕਰਾਂ ਸ਼ਾਨ ਨਾਲ। ਤੇ ਆਪਣੇ ਨਾਲ ਜਾਨਵਰਾਂ ਨੂੰ ਸਵੇਰੇ ਵੀ ਨਹੀਂ ਦਾਣੇ ਪਾਏ, ਠੀਕ ਹੈ। ਸਵੇਰੇ ਸਕੂਲ ਜਾਣਾ ਦਾ ਪੇਪਰ ਚੱਲ ਰਹੇ ਨੇ ਜੀ, ਆਪਣਾ ਸਿਆਪਾ ਪੰਗਾ, ਠੀਕ ਹੈ। ਤੇ ਅੱਜ ਆਹ ਕੰਮ ਰਹਿੰਦਾ ਬਈ, ਮੈਂ ਤਾਂ ਹੀ ਛੇਤੀ ਛੇਤੀ ਮੈਂ ਚਲ ਬਲੌਗ ਬਣਾ ਕੇ ਤੁਹਾਨੂੰ ਕਰਾ ਕੇ ਸ਼ੌਂਕ ਬੰਦ ਕਰਾਂਗੇ ਆਪਾਂ। ਤੇ ਆਹ ਲੱਗੂਗਾ ਅੱਜ, ਕੀ ਕਹਿੰਦੇ ਨੇ, ਪੈਪ ਪੂਪ ਇਹਦੇ ਵਿੱਚ ਬੋਰ ਸਾਰੀ ਕੱਲ੍ਹ ਖਰਾਬ ਹੋ ਗਈ ਸੀ ਹਨਾ, ਤੇ ਉਹ ਲਿਆਂਦਾ ਪਿਆ ਗਾ, ਪਤਾ ਨਹੀਂ ਕੀ ਕਹਿੰਦੇ ਨੇ ਯਾਰ ਉਹਨੂੰ ਵੀ ਹੈ, ਜੇ ਕੋਈ ਮਰਜ਼ੀ ਕਹਿੰਦੇ ਨੇ, ਬਸ ਆਪਣਾ ਬਲੌਗ 'ਚ ਹੀ ਸਿਸਟਮ ਹੈ, ਠੀਕ ਬਈ। ਤੇ ਇੱਧਰ ਪਾ ਤੇ, ਤੇ ਉੱਧਰਲੇ ਜਾਨਵਰਾਂ ਨੂੰ ਦੇਖ ਕੇ ਆਣੇ।
ਇਹ ਆਪਣੇ ਬਲੌਗ ਤੋਂ ਬੋਰਿੰਗ ਨਾ ਹੋਇਆ ਕਰੋ ਬਈ। ਜਿਹੜੇ ਬਾਈ ਭਾਈ ਆਪਣੇ ਹਨਾ ਬੋਰ ਹੋ ਜਾਂਦੇ ਨੇ, ਉਹਨਾਂ ਵਾਸਤੇ, ਠੀਕ ਹੈ, ਵੀ ਬੋਰ ਨਾ ਹੋਇਆ ਕਰੋ, ਵਧੀਆ ਦੇਖਿਆ ਕਰੋ ਆਪਣੇ ਬਲੌਗ। ਇੱਧਰ ਵੀ ਬਈ ਦਾਣੇ ਖਤਮ ਨੇ। ਉਹ ਇੱਕ ਬੱਚਾ ਵੱਡਾ, ਇੱਕ ਛੋਟਾ ਯਾਰ, ਇਹ ਕੀ ਚੱਕਰ ਆ? ਬੱਚੇ ਜੇ ਵੀ ਕੌੜ ਨੇ, ਆ ਦੇਖੋ ਕਿਵੇਂ ਕਰਦੇ ਨੇ। ਓਏ, ਆ ਦੇਖੋ ਬਈ, ਬੱਚੇ ਜੇ ਵੀ ਕੌੜ ਨੇ। ਚਲੋ ਕੋਈ ਨਹੀਂ ਬਾਬਿਓ, ਤੇ ਕੱਲ੍ਹ ਨੂੰ ਆਪਾਂ ਨਾਲੇ ਭਿਉਂਏ ਹੋਏ ਛੋਲੇ ਪਾਵਾਂਗੇ ਇਹਨਾਂ ਨੂੰ, ਠੀਕ ਆ। ਭਿਉਂਏ ਹੋਏ ਛੋਲੇ ਨਾਲ ਵਧੀਆ ਪ੍ਰੋਟੀਨ ਮਿਲਦਾ ਬੱਚਿਆਂ ਨੂੰ ਛੋਟੇ ਹੁੰਦਿਆਂ ਨੂੰ। ਤੁਸੀਂ ਉਰੇ ਆਓ, ਦੇਖੋ ਅਗਲੀ ਵਾਰ ਮੈਂ ਤੁਹਾਨੂੰ ਆਹੀ ਬੱਚੇ ਦਿਖਾਵਾਂਗੇ, ਠੀਕ ਆ। ਤੇ ਪੁਰਾਣੇ ਕਬੂਤਰ ਦੋ ਤਿੰਨ ਖੁੱਡੇ ਤਾਂ ਆਪਾਂ ਨੂੰ ਚਾਹੀਦੇ ਨੇ ਲਗਭਗ ਜਾਂ, ਠੀਕ ਹੈ, ਮਤਲਬ ਇੱਕ ਖੁੱਡਾ ਉਰੇ ਹੋਰ ਹੋਵੇ, ਠੀਕ ਆ ਬਈ। ਵੀ ਜੇ ਮੰਨ ਕੇ ਚੱਲੋ ਇਹ 'ਚ ਆਪਣੇ ਛੱਡਤੀਆਂ ਨਾ, ਇਹ 'ਚ ਹੋ ਗਏ ਪੱਠੇ ਡਾਉਣ ਵਾਲੇ, ਇੱਧਰ ਇੱਕ ਹੋਰ ਹੋਵੇ, ਉਹ 'ਚ ਹੋ ਗਈਆਂ, ਉਹ 'ਚ ਹੋ ਗਏ ਵੱਡੇ ਕਬੂਤਰ। ਵੱਡੇ ਕਬੂਤਰ ਕਿਹੜੇ ਆ? ਬੱਚੇ ਹੋਣਗੇ ਆਪਣੇ ਲਵੇ, ਕਈ ਵਾਰ ਬੰਦ ਕਰਨਾ ਪੈ ਜਾਂਦਾ। ਇੱਧਰ ਹੋ ਗਏ ਵੱਡੇ ਮਤਲਬ, ਠੀਕ ਆ। ਤੇ ਉਧਰਲੀ ਸਾਈਡ ਹੋ ਗਈਆਂ ਵੱਡੀਆਂ ਕਬੂਤਰੀਆਂ ਤਿੰਨ ਚਾਰ। ਚਲੋ ਕੋਈ ਨਾ, ਇਹ ਵੀ ਦਿਨ ਆਊਗਾ, ਇੱਕ ਦਿਨ ਕਰਾਂਗੇ ਤੁਹਾਡੇ ਨਾਲ ਸ਼ੇਅਰ। ਤੇ ਉਹਨਾਂ ਨੂੰ ਵੀ ਪਾਈਏ ਮੁੱਠੀ ਕੁ ਭਰ ਕੇ ਦਾਣਿਆਂ ਦੀ। ਤੂੰ ਕਮੈਂਟ ਕਰਕੇ ਦੱਸ ਦਿਆ ਕਰੋ ਬਈ ਤੁਸੀਂ ਵੀ ਆਪਣੇ ਬਲੌਗ ਤੋਂ ਬੋਰਿੰਗ ਤਾਂ ਨਹੀਂ ਹੋ ਰਹੇ। ਆਪਾਂ ਕੋਈ ਨਵਾਂ ਕਰਨ ਦੀ ਸੋਚਾਂਗੇ ਫਿਰ। ਦਾਣੇ ਵੀ ਥੋੜ੍ਹੇ ਰਹਿ ਗਏ ਯਾਰ, ਛੋਲੇ ਵੀ ਮੁੱਕੇ ਪਏ ਨੇ, ਕੀ ਕਰੀਏ ਯਾਰ, ਲਿਆਈਏ ਮੈਂ ਕਹਿਣਾ, ਚੱਲ ਲਿਆਉਣੇ ਆ। ਮੋਟਰਸਾਈਕਲ 'ਚ ਦੇਖਦਾ ਤੇਲ ਹੈਗਾ ਬਈ ਉਹਦੇ ਵਿੱਚ। ਹਾਂ ਬਈ ਝੋਟਿਆ ਹੈਗਾ ਬਈ। ਆਓ ਜੀ ਬਾਬਿਓ, ਚੱਕ ਲਈ ਛੋਲੇ, ਠੀਕ ਆ। ਉਹ ਤੇਰੀ, ਬਾਹਲੇ ਤਾਂ ਲਿਆਏ ਨਹੀਂ, ਠੀਕ ਆ, 20 ਕੁ ਰੁਪਏ ਦੇ ਲਿਆਏ ਬਈ, ਬਸ ਕੰਮ ਸਾਰੂ ਜਾ। ਕੋਈ ਨਾ, ਇਸ ਤੋਂ ਬਾਅਦ ਆਪਣੀ ਦੁਕਾਨ ਤੇ ਆ ਜਾਣਗੇ ਕਰਕੇ ਫੈਂਪੇ, ਠੀਕ ਆ। ਮੁੜਿਆ ਆਪਾਂ ਬਾਅਦ ਇੱਕ ਮੁੱਠੀ ਹੁਣੀ ਪਾ ਦਈਏ ਇਹਨਾਂ ਨੂੰ, ਠੀਕ ਆ, ਤੁਰੰਤ। ਲਓ ਜੀ, ਕੁਛ ਨਹੀਂ ਹੁੰਦਾ, ਅੱਜ ਸੁੱਕੇ ਪਾ ਦਿੰਦੇ ਛੋਲੇ ਆਪਾਂ, ਠੀਕ ਆ। ਅੱਗੇ ਵੀ ਸੁੱਕੇ ਪਾਉਣੇ ਹੁੰਦਾ, ਗਿੱਲੇ ਉਹ ਭਿਉਂਏ ਹੋਏ ਰੋਜ਼ ਪਾਇਆ ਕਰਾਂਗੇ ਹੁਣ, ਜਿੰਨਾ ਚਿਰ ਆਹ ਨਹੀਂ ਖਤਮ ਹੁੰਦੇ। ਇਹ ਇੱਧਰ ਤਾਂ ਕਰਕੇ ਪਾ ਰਹੇ ਹਾਂ ਕਿਉਂਕਿ ਬੱਚੇ ਛੋਟੇ ਨੇ ਨਾ, ਛੇਤੀ ਪਲ ਜਾਣਗੇ ਵਧੀਆ ਤਕੜੇ, ਨਾਲੇ ਅਗਲੀ ਗਰਮੀਆਂ ਵੇਲੇ ਵਧੀਆ ਹੋ ਜਾਣਗੇ।
ਲਓ ਜੀ, ਇੱਧਰ ਪਾਤੇ ਤੇ ਹੁਣ ਇੱਧਰੋਂ ਆਪਣਾ ਕੰਮ ਨਿਬੜ ਗਿਆ, ਪਾਣੀ ਪਿਆ ਗਾ। ਬਾਕੀ ਕੋਈ ਨਹੀਂ, ਚੇਂਜ ਕਰ ਦਿਆਂਗੇ ਜਦੋਂ ਜੀ ਕਰਿਆ। ਹੋਰ <clears throat> ਦੋ ਚਾਰ ਛੋਲੇ ਇੱਧਰ ਪਾ ਦਈਏ ਬਈ। ਠੀਕ ਆ, ਦਾਣੇ ਤਾਂ ਸਾਰੀ ਰਗੜ ਕੇ ਪਾਉਂਦੇ ਨੇ। ਚਲੋ ਕੋਈ ਨਾ, ਲਓ ਓਏ, ਖਾਓ ਛੋਲੇ ਅੱਜ ਨਜ਼ਾਰੇ ਨਾਲ ਮੁੰਡਿਓ। ਖਾ ਲਓ, ਖਾ ਲਓ ਸੰਗੋ ਨਾ, ਨਵੇਂ ਪੁਰਾਣੇ ਉਰੀ ਆ ਸਾਰੀ। ਲਓ ਜੀ ਬਾਬਿਓ, ਇੱਧਰ ਵੀ ਪਾ ਤੇ ਛੋਲੇ ਕਾਲੇ। ਉਹ ਦਿਓ ਪੱਠੀ ਨੂੰ ਤਾਂ ਪਛਾਣ ਆ ਗਈ ਆਪਣੇ ਘਰ ਦੀ, ਉਹ ਤਾਂ ਲੱਗ ਰਹੀ ਆ ਖਾਣ। ਠੀਕ ਹੈ, ਚਲੋ ਬਾਬੇ, ਇੱਧਰੋਂ ਆਪਾਂ ਵੀ ਕੰਮ ਕੰਪਲੀਟ ਆ ਹੁਣ। ਹੁਣ ਕੋਈ ਛੇੜਛਾੜ ਨਹੀਂ, ਹੁਣ ਆਪਣਾ ਦਾਣਾ ਪਾਣੀ ਖਾਣ ਦੋ ਤੇ ਆਪਾਂ ਵੀ ਕਰਦੇ ਆ। ਮਿੰਟ ਜੀ ਬਾਬੇ, ਅੱਜ ਤੁਰੰਤ ਗੁੜ ਵਾਲਾ ਪਾਣੀ, ਠੀਕ ਆ, ਮਤਲਬ ਵੀ ਗੁੜ ਆਮ, ਬਸ ਬੱਚਿਆਂ ਨੂੰ ਐਨਰਜੀ ਦੇਣ ਵਾਸਤੇ, ਠੀਕ ਹੈ। ਰੱਖ ਦਈਏ ਸਾਫ ਸੁਥਰਾ। ਊਂ ਆਪਣਾ ਪਾਣੀ ਹੁੰਦਾ ਐਵੇਂ। ਅੱਜ ਫੱਟੀ ਧਰਦੇ ਆ, ਪਤਾ ਕੀ ਹੈ, ਨਹਾ ਨੂਹ ਲੈਂਦੇ ਨੇ ਬਈ ਜਾਨਵਰ, ਤਾਂ ਕਰਕੇ। ਤਾਂ ਲਓ ਜੀ, ਇੱਧਰ ਤਾਂ ਰੱਖਤਾ। ਇਹਨੂੰ ਕੀ ਹੋ ਗਿਆ? ਕੁਛ ਨਹੀਂ ਹੋਇਆ, ਚੱਲ ਠੀਕ ਆ ਬਾਬੇ। ਪਾਣੀ ਇੱਧਰ ਰੱਖਤਾ, ਇੱਧਰ ਜਮਾ ਸੈੱਟ ਆ ਹੁਣ ਕੰਮ ਜਮੀ। ਹੁਣ ਆਪਾਂ ਨੂੰ ਦੁਬਾਰਾ ਖੋਲ੍ਹਣਾ ਨਾ ਪਵੇ। ਆ ਲਓ ਜੀ, ਤੇ ਹੁਣ ਉੱਧਰ ਪਾਉਣੇ ਆ ਪਾਣੀ ਗੁੜ ਵਾਲਾ ਬਾਬੇ। ਤੇ ਇੱਧਰ ਵੀ ਲਿਆਂਦਾ ਗੁੜ ਵਾਲਾ ਪਾਣੀ। ਠੀਕ ਆ, ਇੱਕ ਮਿੰਟ। ਆ ਪਿਆ ਵਿੱਚ ਗੁੜ, ਉਹ ਪਈਆਂ ਨੇ। ਠੀਕ ਆ, ਇਹਨੂੰ ਯਾਰ ਪਾਣੀ ਦੀ ਜਗ੍ਹਾ ਇੱਥੇ ਰੱਖਦੇ ਆ। ਇਹ ਤਾਂ ਕਰਕੇ ਬਈ, ਠੀਕ ਹੈ, ਆਰੇ ਬਹਿ ਜਾਂਦੀਆਂ ਨੇ ਕਬੂਤਰੀਆਂ ਆਹ ਚੀਜ਼ ਤੇ, ਆਹ ਇੱਟ ਜਿਹੀ ਤੇ, ਠੀਕ ਆ, ਉਹ ਉੱਤੇ ਬਿੱਠਾਂ ਕਰੀ ਜਾਂਦੀਆਂ ਨੇ, ਆਹ ਦੇਖੋ। ਠੀਕ ਆ, ਤੇ ਇਹਦੀ ਥਾਂ ਆਪਾਂ ਉਰੇ ਕਰ ਦਿੰਨੇ, ਆਹ ਖੂੰਜੇ 'ਚ ਇੱਟ ਇੱਥੇ ਕਰ ਦਿੰਨੇ ਆ, ਦਾਣੇ ਵਾਲਾ ਉਰੇ, ਇਹ ਵੀ ਉਰੇ। ਠੀਕ ਆ ਬਾਬਾ, ਚਲੋ ਜਮਾ ਓਕੇ ਸੈੱਟ ਆ ਕੰਮ ਅੱਜ ਦਾ। ਤੇ ਇਹਨੂੰ ਕਰੀਏ ਆਪਾਂ ਕੁੰਡੀ ਜੀ ਲਾਤੀ। ਚਲੋ ਬਾਬੇ, ਬਹੁਤ ਹੋ ਗਿਆ ਨਾ ਅੱਜ ਦਾ ਤਾਂ। ਪਤਾ ਨਹੀਂ ਮੈਨੂੰ ਹੀ ਲੱਗ ਰਿਹਾ ਹੱਥਾਂ ਤੇ ਗੁੜ ਗੜ ਲੱਗ ਰਿਹਾ ਬਈ, ਫੋਨ ਤੇ ਵੀ ਲੱਗ ਗਿਆ ਜੀ ਤੇਰੀ। ਚਲੋ ਕੋਈ ਨਾ, ਚਲੋ ਉਹ ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ। ਤੇ ਤਰ੍ਹਾਂ ਹੁਣ ਦੇਖ ਲਓ ਮੇਥੀ ਆ, ਵਧੀਆ ਖੇਤੀਬਾੜੀ ਹੋ ਗਈ। ਠੀਕ ਹੈ, ਹੁਣ ਨਹਾ ਨੂਵਾਂਗੇ, ਇਸ ਤੋਂ ਬਾਅਦ ਬੋਰ ਬੂਰ ਲਵਾਉਣੀ ਆ। ਚਲੋ ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ।